फिलौर पुलिस वालों लुट खोह दिया वारदाता करने वाले सिफर तिन काबू फिलौर बाई अक्सर श्री हरकमलप्रीत सिंह खाक पी पी एस मानयोग सीनियर पुलिस कप्तान जलंधर देहाती जी दे दिशा निर्देशा अनुसार माड़े अनसरा अते नशा तस्करा खिलाफ चलाई गई विशेष मुहिम तित श्री सरवण सिंह पी पी ਐਸਪੂਲਿਸ ਕਪਤਾਨ ਸਬ ਡਿਵੀਜ਼ਨ ਫਿਲੋਰਜੀ ਦੀ ਅਗਵਾਈ ਹੇਠ ਥਾਣਾ ਫਿਲੋਰ ਦੇ ਇੰਸਪੈਕਟਰ ਸੁਖਦੇਵ ਸਿੰਘ ਮੁਖ ਅਫਸਰ ਥਾਣਾ ਫਿਲੋਰ ਦੀ ਟੀਮ ਨੇ ਪੁਰਾਣੇ ਕੇਸ ਵਿੱਚ ਖੋਹ ਕਰਨ ਵਾਲੇ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਹਾਸਲ ਕੀਤੀ ਵੱਡੀ ਸਫਲਤਾ ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਪੀਪੀਐਸ ਉਪ ਪੁਲਿਸ ਕਪਤਾਨ ਸਬ ਡਿਵੀਜ਼ਨਲ ਫਿਲੌਰ ਜੀ ਨੇ ਦੱਸਿਆ ਕਿ ਉਹਨਾਂ ਦੇ ਧਿਆਨ ਵਿੱਚ ਆਇਆ ਕਿ ਫਿਲੌਰ ਏਰੀਆ ਵਿੱਚ ਲੁੱਟ ਖੋਹ ਦੀਆਂ ਕਾਫੀ ਵਾਰਦਾਤਾਂ ਹੋ ਰਹੀਆਂ ਹਨ ਜਿਸ ਤੇ ਇੰਸਪੈਕਟਰ ਸੁਖਦੇਵ ਸਿੰਘ ਮੁਖ ਅਫਸਰ ਥਾਣਾ ਫਿਲੌਰ ਨੂੰ ਇਹਨਾਂ ਵਾਰਦਾਤਾ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਸਖਤ ਐਕਸ਼ਨ ਲੈਣ ਦੀ ਹਦਾਇਤ ਕੀਤੀ ਸੀ ਜਿਸ ਤੇ ਵੱਖ-ਵੱਖ ਕਿਸਾਨ ਵਿੱਚ ਦੋਸ਼ੀ ਸਾਰਥਿਕ ਪੁੱਤਰ ਸਟੀਫਨ ਵਾਸੀ ਮੋਲਾ ਉੱਚੀ ਕਾਟੀ ਫਿਲੌਰ ਥਾਣਾ ਫਿਲੌਰ ਜਿਸ ਨੇ ਰਾਤ ਸਮੇਂ ਪਿੰਡ ਪਾਲਾ ਤੋ ਸ਼ਾਪੂਰ ਨੂੰ ਜਾਦੇ ਸਮੇਂ ਆਪਣੇ ਸਾਥੀਆਂ ਨਾਲ ਮਿਲ ਕੇ ਰਾਜਨ ਪੁੱਤਰ ਹਰਬੰਸ ਲਾਲ ਵਾਸੀ ਪਿੰਡ ਸ਼ਾਪੂਰ ਪਾਸੋਂ 8000 ਰੁਪਏ ड्राइविंग लाइसेंस, उसकी पत्नी दिया, दिया दोषी दो विकास बोबी पुत्र जगदीश कुमार वासी मुहला रविदासपुरा फिलौर जिला जलंधर जिसने अपने साथियों मिलकर मुदई मुकदमा मनीष कुमार पुत्र हरमेश लाल वासी लुड़का खुरद थाना फिलौर पासो पांच हजार रुपए की खोफ की उसनु भी गिरफ्तार कर लिया गया है ਇਸੇ ਲੜੀ ਤਿਤ ਮਿੱਤੀ ਉਨੀ ਅਕਸਰ 2024 ਨੂੰ ਸ਼੍ਰੀਮਤੀ ਸਰਬਜੀਤ ਕੌਰ ਪਤਨੀ ਕਮਲਜੀਤ ਵਾਸੀ ਮਕਾਨ ਨੰਬਰ 212 ਮੁਲਤਾਨੀ ਮੋੱਲਾ ਫਿਲੌਰ ਜ਼ਿਲ੍ਹਾ ਜਲੰਧਰ ਪਾਸੋਂ 10000 ਰੁਪਏ ਦੀ ਖੋਹ ਕਰਨ ਵਾਲੇ ਦੋਸ਼ੀ ਗੌਰਵ ਕੁਮਾਰ ਉਰਫ ਪੱਤਾ ਪੁੱਤਰ ਰਾਜਕੁਮਾਰ ਵਾਸੀ ਮੋੱਲਾ ਪੰਡੇਰਾ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਜੋ ਮੋੜਲੀ ਪੁਛਕਿਚ ਦੌਰਾਨ ਇੱਕ ਗੱਲ ਸਾਹਮਣੇ ਆਈ ਹੈ ਕਿ ਸਾਰਤਿਕ ਦੱਦਾ ਖਿਲਾਫ ਪਹਿਲਾ ਵੀ ਲੁੱਟ ਖੋਹ ਦੀਆ ਵਾਰਦਾਤਾ ਕਰਨ ਦੇ 06 ਮੁਕਦਮੇ ਦਰਜ ਹਨ ਅਤੇ ਵਿਕਾਸ ਉਰਫ ਬੱਬੀ ਪੁੱਤਰ ਜਗਦੇਸ਼ ਕੁਮਾਰ ਵਾਸੀ ਮੋਹੱਲਾ ਰਵੇਦਾਸਪੁਰਾ ਫਿਲੌਰ ਜ਼ਿਲ੍ਹਾ ਜਲੰਧਰ ਜੋ ਹਾਈਵੇ ਫਿਲੌਰ ਦੇ ਖੱਬੇ ਪਾਸੇ ਬਣਿਆ ਰੇਲਵੇ ਦੀਆ ਲਾਈਨਾਂ ਨਜ਼ਦੀਕ ጫੜੀਆ ਵਿੱਚ ਲੁਕ ਛਿਪ ਕੇ ਬੈਠ ਜਾਦੇ ਸੀ ਅਤੇ ਰਾਤ ਸਮੇਂ ਜਦੋਂ ਵੀ ਕੋਈ ਡਰਾਈਵਰ ਜਾਂ ਇਕੱਲਾ ਵਿਅਕਤੀ ਹਾਈਵੇ ਦੇ ਖੱਬੇ ਹੱਥ ਕਿਸੇ ਵੀ ਕਾਰਨ ਲਈ ਰੁਕ ਜਾਦਾ ਸੀ ਤਾਂ ਇਹ ਗਾਤਰ ਦੀ ਨੋਕ ਤੇ ਉਸ ਵਿਅਕਤੀ ਨੂੰ ਦਰਾਵਾ ਦੇ ਕੇ ਉਸ ਪਾਸੋਂ ਪੈਸੇ ਅਤੇ ਮੋਬਾਈਲ ਖੋ ਲ ਜੋ ਮੁਰਲੀ ਪੁੱਛਕਿਛ ਦੌਰਾਨ ਇੱਕ ਗੱਲ ਸਾਹਮਣੇ ਆਈ ਹੈ ਵਿਕਾਸ ਉਰਫ ਬੱਬੀ ਵੱਲੋਂ ਲੁਧਿਆਣਾ ਫਿਲੌਰ ਗੁਰਾਇਾ ਦੇ ਏਰੀਆ ਵਿੱਚ ਪੰਜੀ ਦੇ ਕਰੀਬ ਲੁੱਟਖੋਹ ਦੀਆਂ ਵਾਰਦਾਤਾ ਕੀਤੀਆਂ ਅਤੇ ਲੁਧਿਆਣਾ ਏਰੀਆ ਵਿੱਚੋਂ 16 ਦੇ ਕਰੀਬ ਮੋਟਰਸਾਈਕਲ ਚੋਰੀ ਕਰਨ ਦੀਆਂ ਵਾਰਦਾਤਾ ਕਰਨ ਮੰਨਿਆ ਹੈ ਇੱਥੇ ਇਹ ਵੀ ਦੱਸਣਯੋਗ ਹੈ ਕਿ ਵਿਕਾਸ ਉਰਫ ਬੱਬੀ ਪਹਿਲਾਂ ਦਰਜ ਕਿਸਾਨ ਵਿੱਚ ਪਗੌੜਾ ਵੀ ਚੱਲ ਰਿਹਾ ਸੀ ਜੋ ਇਸ ਵੱਲੋਂ ਪਿਛਲੇ ਦਿਨੀ ਇੱਕ ਔਰਤ ਪਾਸੋਂ ਦਾਤਰ ਦੀ ਨੋਕ ਤੇ ਕੰਨਾਂ ਦੀਆਂ ਸੋਨੇ ਦੀਆਂ ਵਾਲੀਆਂ ਪਰਸਵੀ ਖੋਹ ਕੀਤਾ ਸੀ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ ਇਹ ਅਸੀਂ ਕੁਝ ਦਿਨ ਪਹਿਲਾਂ ਮਕਦਮਾ ਦਰਜ ਕੀਤਾ ਸੀ ਨੰਬਰ 223 ਨੰਬਰ ਤੇ 224 ਨੰਬਰ ਜੀ ਇਹ ਕਿੰਨੇ ਦੋਸ਼ੀ ਜਿਹੜੇ ਸਨ ਪੁਲਿਸ ਰਿਮਾਂਡ ਤੇ ਸਨ ਤੇ ਸਾਡੇ ਚੰਗੀ ਖੱਤੀ ਨਾਲ ਕੋਸ਼ਿਸ਼ ਕਰਕੇ ਕਰਦੇ ਹੋਇਆ ਇੰਸਪੈਕਟਰ ਸਤੇਵ ਸਿੰਘ ਐਸ ਐਚ ਓ ਫਿਲੌਰ ਵੱਲੋਂ ਲਰਦੋ 14 ਮੋਬਾਈਲ ਤੇ ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ ਹੈਗਾ ਤੇ ਅੱਜ ਇਹਨਾਂ ਨੂੰ ਮਨਜੋ ਅਦਾਲਤ ਵਿੱਚ ਜਿਹੜਾ ਉਹ ਉਹਨਾਂ ਨੇ ਜੁਡੀਸ਼ਲ ਕਰ ਦਿੱਤਾ ਹੈ